ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜਤਿੰਦਰ ਸਿੰਘ ਰਾਠੌਰ। ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਲਈ ਸੰਗਤ ਨੇ ਜਾਣਾ ਸੀ, ਪਰ ਕੇਂਦਰ ਸਰਕਾਰ ਵੱਲੋਂ ਬਹੁਤ ਸਾਰੇ ਨਹੀਂ ਬਲਕਿ ਸਾਰੇ ਹੀ ਸ਼ਰਧਾਲੂਆਂ ਦੇ ਜਿਹੜੇ ਵੀਜ਼ੇ ਨੇ ਉਹ ਰੱਦ ਕਰ ਦਿੱਤੇ ਗਏ ਨੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜੋ ਕਿ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ। ਧਾਰਨੀ ਸਾਹਿਬ, ਕਿੱਦਾਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਇਹ ਸਮਝਦਾ ਹਾਂ ਕਿ ਸਭ ਤੋਂ ਅੱਜ ਤੱਕ ਦੀ ਮੰਦਭਾਗੀ ਘਟਨਾ ਹੈ ਔਰ ਇਹ ਘਟਨਾ ਜਿਹੜੀ ਹੈਗੀ ਆ ਆਪਣੇ ਆਪ ਦੇ ਵਿੱਚ ਬਹੁਤ ਕੁਝ ਦਰਸਾਉਂਦੀ ਹੈਗੀ ਆ। ਦੇਖੋ, ਹਰ ਸਿੱਖ ਹੈ ਜਿਹੜਾ, ਹਰ ਸਿੱਖ ਦੀ ਅਰਦਾਸ ਹੈ ਜਿਹੜੀ, ਉਹਦੇ ਵਿੱਚ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਜਿਹੜਾ ਹੈਗਾ ਸ਼ਬਦ ਤੋਂ ਬਿਨਾਂ ਜਿਹੜੀ ਹੈਗੀ ਆ ਸਾਡੀ ਜਿਹੜੀ ਅਰਦਾਸ ਹੈ ਉਹ ਸ਼ਾਮਲ ਨਹੀਂ ਹੁੰਦੀ। ਤੇ ਸਾਡੇ ਤੇ ਇੱਕ ਬੰਦਸ਼ਾਂ ਲਾਤੀਆਂ, ਸਾਡੇ ਤੇ ਇੱਕ ਪਿੰਜਰੇ ਬਣਾਤੇ ਤੇ ਸਾਨੂੰ ਜਿਹੜਾ ਹੈਗਾ ਆਪਣਾ ਧਰਮ, ਆਪਣੇ ਧਾਰਮਿਕ ਸਥਾਨਾਂ ਨੂੰ ਮੰਨਣ ਤੋਂ, ਜਾਣ ਤੋਂ ਜਿਹੜੀ ਹੈਗੀ ਆ ਇਹ ਬੇੜੀਆਂ ਪਾਈਆਂ ਗਈਆਂ। ਮੈਂ ਸਮਝਦਾ ਕਿ ਇਹ ਜਿਹੜੀਆਂ ਹੈਗੀਆਂ ਸੈਂਟਰ ਸਰਕਾਰ ਦਾ ਇਹ ਇੱਕ ਬਹੁਤ ਹੀ ਵੱਡਾ ਘਿਨਾਉਣਾ, ਬਹੁਤ ਹੀ ਖਤਰਨਾਕ ਸਟੈਪ ਹੈ, ਜਿਹਦੇ ਨਾਲ ਇਹਨਾਂ ਨੇ ਅੱਜ ਸਾਬਤ ਕਰਤਾ ਕਿ ਸਿੱਖ ਹੈ ਜਿਹੜੇ ਉਹ ਇਹਨਾਂ ਦੇ ਦੇਸ਼ ਦਾ ਹਿੱਸਾ ਨਹੀਂ, ਬਲਕਿ ਉਹ ਜਿਹੜੇ ਹੈਗੇ ਆ ਅਲੱਗ, ਮਤਲਬ ਜਿਹੜਾ ਹੈਗਾ ਉਹਨਾਂ ਦੀ ਪਹਿਚਾਣ ਹੈ, ਅਲੱਗ ਉਹਨਾਂ ਦੀ ਜਿਹੜੀ ਹੈਗੀ ਆ ਹੋਂਦ ਹੈ। ਔਰ ਤੁਸੀਂ ਇਹ ਦੇਖੋ ਕਿ ਇਹ ਕਦੋਂ ਕਦੋਂ ਹੋਇਆ। ਇਹ ਤਾਂ ਆਖਰੀ ਸਟੈਪ ਹੈ ਨਾ, ਇਹ ਤੋਂ ਬਾਅਦ ਵੀ ਚਲੋ ਬਹੁਤ ਸਾਰੇ ਆਉਣਗੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕੁਝ ਫਿਲਮਾਂ ਬਣੀਆਂ, ਫਿਲਮਾਂ ਦੇ ਵਿੱਚ ਉਹਨਾਂ ਦੇ ਵਿੱਚ ਉਹ ਫਿਲਮਾਂ ਦੇ ਉੱਤੇ ਬੜੀ ਜ਼ਬਰਦਸਤ ਰੋਕਾਂ ਲਾਈਆਂ ਗਈਆਂ, ਜਿਵੇਂ ਜਿਹੜੀ ਹੈਗੀ ਆ ਐਮਰਜੈਂਸੀ ਵਰਗੀਆਂ ਫਿਲਮਾਂ ਹੈਗੀਆਂ, ਉਹਨਾਂ ਨੂੰ ਰਿਲੀਜ਼ ਕੀਤਾ ਗਿਆ ਕਿੰਨਾ ਕੁਝ ਕਰਨ ਤੋਂ ਬਾਅਦ ਵੀ। ਪਰ ਦੂਜੇ ਪਾਸੇ ਖਾਲੜਾ ਵਰਗਿਆਂ ਦੀਆਂ ਫਿਲਮਾਂ ਜਿਹੜੀਆਂ, ਉਹਨਾਂ ਨੂੰ ਕਿਵੇਂ ਰੋਕਿਆ ਗਿਆ। ਔਰ ਤੀਜੀ ਗੱਲ, ਜਿਸ ਫਿਲਮ ਦੇ ਵਿੱਚ ਕਿਸੇ ਪਾਕਿਸਤਾਨ ਦੇ ਐਕਟਰ ਨੇ ਜਿਹੜਾ ਹੈਗਾ ਕੰਮ ਵੀ ਕਰਤਾ, ਚਾਹੇ ਛੋਟਾ ਕੰਮ ਕੀਤਾ ਜਾਂ ਵੱਡਾ ਕੰਮ ਕੀਤਾ, ਉਹਨਾਂ ਫਿਲਮਾਂ ਤੇ ਵੀ ਬੰਦਸ਼ਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਪੁੱਛਦਾ ਇਹ ਹੈਗਾ ਕਿ ਜਿਹੜੇ ਇਹ ਐਕਟਰ ਹੁੰਦੇ ਆ, ਇਹ ਤਾਂ ਇੱਕ ਜਿਹੜਾ ਸਾਡਾ ਸਮਾਜ ਹੈ ਨਾ, ਉਹਦਾ ਇੱਕ ਸ਼ੀਸ਼ਾ ਹੁੰਦੇ ਆ, ਪ੍ਰਤੀਬਿੰਬ ਹੁੰਦੇ ਆ। ਇਹ ਜਦੋਂ ਮਤਲਬ ਇਹਨਾਂ ਦੇ ਰਾਹੀਂ ਸਾਡੀ ਸੁਸਾਇਟੀ ਦੀਆਂ ਬੁਰਾਈਆਂ, ਅਛਾਈਆਂ, ਮਤਲਬ ਜਿਨ੍ਹਾਂ ਦੇ ਵਿੱਚ ਆਪਾਂ ਕਹੀਏ ਕਿ ਉਹ ਗੱਲਾਂ ਜਿਹੜੀਆਂ ਹੈਗੀਆਂ ਨਿਕਲ ਕੇ ਆਉਂਦੀਆਂ ਹੈਗੀਆਂ, ਜਿਨ੍ਹਾਂ ਦਾ ਸਰਕਾਰ ਦੇ ਉੱਪਰ ਇੱਕ ਬਹੁਤ ਵੱਡਾ ਸਮਝ ਲਓ ਵੀ ਨੋਕ ਝੋਕ ਹੁੰਦੀ ਹੈ।
ਉਹਨਾਂ ਨੂੰ ਰੋਕਿਆ ਗਿਆ। ਔਰ ਦੂਜੇ ਪਾਸੇ ਮੈਂ ਹੁਣ ਮੇਰਾ ਕੁਐਸਚਨ ਹੈਗਾ, ਫਿਰ ਜੇ ਇਹਨਾਂ ਨੂੰ ਜਿਹੜਾ ਹੈਗਾ Punjab ਦੇ ਹੀਰੋ ਹੀਰੋਇਨ ਹੈਗੇ ਆ ਜਿਹੜੇ, ਇਹਨਾਂ ਨੂੰ ਫਿਲਮਾਂ ਬਣਾਉਣ ਦਾ ਕਿਸੇ ਹੋਰ ਵਿਦੇਸ਼ੀ ਮੁਲਕ ਦੇ ਨੇਤਾ ਹੀਰੋ ਦੇ ਨਾਲ ਹੱਕ ਨਹੀਂ ਹੈਗਾ। ਤਾਂ ਮੈਂ ਪੁੱਛਦਾ ਹਾਂ ਕਿ ਕੱਲ ਜਿਹੜਾ ਹਿੰਦੁਸਤਾਨ ਔਰ ਪਾਕਿਸਤਾਨ ਦਾ ਮੈਚ ਖੇਡਿਆ ਗਿਆ, ਉਹ ਮੈਚ ਦੇ ਪਿੱਛੇ ਕੀ ਰਾਜ ਸੀ? ਰਾਜ ਕੀ ਸੀ? ਰਾਜ ਇਹ ਸੀ ਕਿ ਉਸ ਦੇ ਵਿੱਚ ਨਾ ਕੋਈ ਦੁਸ਼ਮਣੀ ਦਿਖੀ, ਨਾ ਉਸ ਦੇ ਵਿੱਚ ਪੁਲਵਾਮਾ ਹਮਲਾ ਦਿਖਿਆ, ਨਾ ਉਹਦੇ ਪਿੱਛੇ ਪਿੱਛੇ ਜਿਹੜਾ ਸੰਦੂਰ ਆਪਰੇਸ਼ਨ ਯਾਦ ਆਇਆ। ਇਹ ਯਾਦ ਕੀ ਆਇਆ? ਸਿਰਫ ਔਰ ਸਿਰਫ ਪੈਸੇ ਆਏ। ਕਾਰਨ ਕੀ? ਕਿ ਜਿੰਨੇ ਕ੍ਰਿਕਟ ਮੈਚ ਹੈਗੇ ਆ, ਉਹ ਦੁਬਈ ਦੇ ਵਿੱਚ ਮੈਚ ਸੀ। ਇਹ ਜਵਾਬ ਦੇ ਦਿੰਦੇ, ਦੇ ਕੇ ਦਿਖਾਉਂਦੇ। ਮੈਂ ਤਾਂ ਇਹ ਕੁਐਸਚਨ ਕਰਦਾ, ਦੇ ਕੇ ਦਿਖਾਉਂਦੇ। ਉਸ ਦੁਬਈ ਦੇ ਵਿੱਚ ਇਹ ਮੈਚ ਖੇਡਣ ਗਏ, ਕਾਰਨ ਕੀ ਹੈ ਕਿ ਉਹਦੇ ਉੱਤੇ ਕਰੋੜਾਂ ਅਰਬਾਂ ਰੁਪਈਆ ਜਿਹੜਾ ਹੈਗਾ ਵੀ ਉਹ ਲੱਗਦਾ, ਸੱਟਾ ਲੱਗਦਾ, ਔਰ ਉਹ ਸੱਟਾ ਜਿਹੜਾ ਹੈਗਾ ਉਹ ਇਹਨਾਂ ਨੂੰ ਸੂਟ ਕਰਦਾ। ਅੱਜ ਕ੍ਰਿਕਟਰ ਹੈ ਜਿਹੜਾ, ਉਹ ਕਿੱਥੇ ਤੋਂ ਕਿੱਥੇ ਪਹੁੰਚ ਗਿਆ। ਅੱਜ ਹਾਕੀ ਦੇ ਪਲੇਅਰ ਹੈਗੇ ਆ, ਚਾਹੇ ਫੁੱਟਬਾਲ ਦੇ ਪਲੇਅਰ ਹੈਗੇ ਆ, ਚਾਹੇ ਬਾਕੀ ਜਿਹੜੀਆਂ ਉਹ ਹੈਗੀਆਂ ਉਹਨਾਂ ਦੇ ਪਲੇਅਰ ਹੈਗੇ ਆ, ਉਹ ਕਿੱਥੇ ਬੈਠੇ ਹੈਗੇ ਆ ਤੇ ਇਹ ਕਿੱਥੇ ਬੈਠੇ ਹੈਗੇ ਆ। ਮੈਂ ਤੁਹਾਨੂੰ ਇੱਕ ਘਟਨਾ ਸੁਣਾਉਂਦਾ। ਮੈਂ ਡਿਸਟ੍ਰਿਕਟ ਹਾਕੀ ਐਸੋਸੀਏਸ਼ਨ ਦਾ ਸਕੱਤਰ ਸੀ। ਮੈਂ ਜਲੰਧਰ ਪੀਏਪੀ ਦੇ ਵਿੱਚ ਉਹ ਜਿਹੜੇ ਹੈਗੇ ਆ Punjab ਦੇ ਡੀਜੀਪੀ ਉਹਦੇ ਪ੍ਰਧਾਨ ਸੀ, ਤੇ ਉੱਥੇ ਮੀਟਿੰਗ ਦੇ ਲਈ ਚਲਾ ਗਿਆ। ਮੀਟਿੰਗ ਦੇ ਲਈ ਚਲਾ ਗਿਆ ਤਾਂ ਮੈਨੂੰ ਦੁੱਖ ਇੰਨਾ ਹੋਇਆ ਕਿ ਮੈਂ ਇੱਕ ਰੋਇਆ ਨਹੀਂ। ਉਸ ਟਾਈਮ ਦੇ ਉੱਤੇ ਕਿੰਨੇ ਹੀ ਓਲੰਪੀਅਨ, ਕਿੰਨੇ ਹੀ ਵਰਲਡ ਕੱਪ ਦੇ ਜਿਹੜੇ ਹੈਗੇ ਆ ਵੱਡੇ ਵੱਡੇ ਦਿੱਗਜ ਹਾਕੀ ਦੇ ਖਿਡਾਰੀ ਆਏ ਹੋਏ ਸੀ, ਜਿਨ੍ਹਾਂ ਦੇ ਵਿੱਚ ਈਵਨ ਬਲਬੀਰ ਸਿੰਘ ਸੀ। ਔਰ ਉਹ ਪੁੱਛ ਕੀ ਰਹੇ ਸੀ, ਯਾਰ ਚੰਡੀਗੜ੍ਹ ਨੂੰ ਕਿਸੇ ਨੇ ਜਾਣਾ ਹੈ, ਜਾਂਦੇ ਜਾਂਦੇ ਮੈਨੂੰ ਵੀ ਲੈ ਜਿਓ। ਦੂਜੇ ਪਾਸੇ ਜੇ ਕਿਤੇ ਇੱਥੇ ਆ ਜਾਵੇ ਸਚਿਨ ਤੰਦੂਲਕਰ ਜਾਂ ਜਿਹੜਾ ਆਹ ਕੀ ਨਵਾਂ ਹੁਣ ਹਟਿਆ ਹੈਗਾ ਹੈ ਜੀ ਵਿਰਾਟ ਕੋਹਲੀ, ਦੇਖੋ ਵੀ ਇਹਨਾਂ ਦੀ ਸਿਕਿਉਰਿਟੀ ਕਿੰਨੀ ਕਿੰਨੀ ਲੱਗਦੀ ਹੈਗੀ ਆ। ਕਾਰਨ ਕੀ ਹੈ ਕਿ ਹਾਕੀ ਦੇ ਵਿੱਚ ਪੈਸਾ ਜਿਹੜਾ ਹੈਗਾ ਲਿਮਟਿਡ ਹੈਗਾ, ਦੂਏ ਪਾਸੇ ਕ੍ਰਿਕਟ ਦੇ ਵਿੱਚ ਅਰਬਾਂ ਰੁਪਏ ਦਾ ਸੱਟਾ ਲੱਗਦਾ ਹੈਗਾ। ਔਰ ਉਹ ਕ੍ਰਿਕਟ ਦੀਆਂ ਜਿਹੜੀਆਂ ਐਸੋਸੀਏਸ਼ਨਸ ਹੈਗੀਆਂ, ਚਾਹੇ BCCI ਹੈਗੀ ਆ, ਚਾਹੇ ICCI ਹੈਗੀ ਆ, ਇਹ ਸਾਰੀਆਂ ਨੂੰ ਚਲਾਉਂਦਾ ਕੌਣ ਹੈ? ਕੌਣ ਇਹਦੇ ਪ੍ਰਧਾਨ ਹੈਗੇ ਆ? ਕੌਣ ਇਹਨਾਂ ਦੇ ਮਾਲਕ ਹੈਗੇ ਆ? ਤੁਸੀਂ ਮਤਲਬ ਇਹ ਸਾਰੀਆਂ ਚੀਜ਼ਾਂ ਦੇ, ਮੈਂ ਕਹਿੰਦਾ ਸਾਰਾ ਕੁਝ ਕਰੋ, ਅਸੀਂ ਨਹੀਂ ਕਿਸੇ ਨੂੰ ਰੋਕਦੇ ਹੈਗੇ, ਪਰ ਜੇ ਤੁਸੀਂ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਵੀ ਇਹ ਦਖਲ ਅੰਦਾਜ਼ੀਆਂ ਸ਼ੁਰੂ ਕਰ ਦੋਗੇ ਤਾਂ ਬਹੁਤ ਵੱਡੀ, ਮੈਂ ਸਮਝਦਾ ਕਿ ਸਿੱਖਾਂ ਨੂੰ ਪਰਾਏ ਕਰਨ ਵਾਲੀ ਗੱਲ ਹੈ।
ਧਾਰਨੀ ਸਾਹਿਬ, ਤੁਸੀਂ ਵਕੀਲ ਹੋ, ਵੀ ਤੁਹਾਨੂੰ ਕੋਈ ਨੌਲੇਜ ਹੋਣੀ ਹੈ ਵੀ ਉਹਨਾਂ ਨੇ ਆਬਜੈਕਸ਼ਨ ਕੀ ਲਾਇਆ, ਕਿਉਂ ਨਹੀਂ ਭੇਜਣਾ ਚਾਹੁੰਦੇ ਜਥੇ ਨੂੰ?
ਹਿੰਦੁਸਤਾਨ ਭਾਰਤ ਦੇ ਜਿਹੜਾ ਹੈਗਾ ਸੰਧੂਰ ਆਪਰੇਸ਼ਨ, ਸਾਲ ਕੁ ਬਾਅਦ ਜਦੋਂ ਕੋਈ ਇਲੈਕਸ਼ਨ ਹੁੰਦੀ ਆ ਉਸ ਤੋਂ ਪਹਿਲਾਂ ਇੱਕ ਇਹੋ ਜਿਹਾ ਸੰਧੂਰ ਕਰ ਲੈਂਦੇ ਆ ਉਹ, ਜਿਹਦਾ ਮਤਲਬ ਕੋਈ ਨਹੀਂ ਹੁੰਦਾ, ਉਹ ਘਟਨਾ ਕੋਈ ਨਹੀਂ ਹੁੰਦੀ, ਆਪ ਹੀ ਕਰਕੇ ਆਪ ਹੀ ਜਿਹੜਾ ਹੈਗਾ ਸਾਰਾ ਕੁਝ ਜਿਹੜਾ ਹੈਗਾ ਉਹ ਉਹਦੇ ਵਿੱਚ ਆਪਣੇ ਬੰਦੇ ਮਰਵਾ ਦਿੰਦੇ ਆ ਤੇ ਉਧਰ ਦੇ ਵੀ ਬੰਦੇ ਮਾਰ ਦਿੰਦੇ ਆ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਦਾ ਇਫੈਕਟ ਹੈ ਜਿਹੜਾ ਉਹ ਸੁਸਾਇਟੀ ਤੇ ਪੈਂਦਾ ਹੈਗਾ, ਔਰ ਉਹੀ ਇਫੈਕਟ ਹੈਗਾ ਜਿਹੜਾ ਅੱਜ ਸਿੱਖਾਂ ਦੇ ਉੱਤੇ ਪਿਆ ਕਿ ਸਿੱਖ ਆਪਣੇ ਗੁਰੂਆਂ ਦੇ ਦਰਸ਼ਨਾਂ ਲਈ ਨਹੀਂ ਜਾ ਸਕਦੇ।
ਧਾਰਨੀ ਸਾਹਿਬ, ਤੁਸੀਂ ਮੈਚ ਦੀ ਗੱਲ ਕੀਤੀ ਹੈ, ਪਾਕਿਸਤਾਨ ਇੰਡੀਆ ਦੇ ਮੈਚ ਦੀ ਗੱਲ ਕੀਤੀ ਹੈ। ਜਿਹੜੇ ਪਰਿਵਾਰਾਂ ਦੇ ਜੀ ਪੁਲਵਾਮਾ ਹਮਲੇ 'ਚ ਪੂਰੇ ਹੋਏ ਆ, ਹੈ ਨਾ ਜੀ, ਉਹਨਾਂ ਨੇ ਵੀ ਓਬਜੈਕਸ਼ਨ ਲਾਇਆ ਵੀ ਜਿਹੜਾ ਪਾਕਿਸਤਾਨ ਨੂੰ ਜਿਹੜਾ ਪੈਸਾ ਇਹਦੇ ਚੋਂ ਬਚਣਾ ਜਾਂ ਹੁੰਦਾ, ਉਹਦਾ ਸਿੱਧੇ ਤੌਰ ਤੇ ਅੱਤਵਾਦੀਆਂ ਨੂੰ ਫੰਡਿੰਗ ਹੁੰਦੀ ਹੈ ਜੀ।
ਦੇਖੋ, ਮੈਂ ਤਾਂ ਸਿੱਧੀ ਜਿਹੀ ਗੱਲ ਕਰਦਾ, ਕੱਲ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਪ੍ਰਦਰਸ਼ਨ ਹੋਏ, ਉਹਨਾਂ ਲੋਕਾਂ ਨੇ ਵੀ ਜਿਹੜਾ ਹੈਗਾ ਇਸ ਦੇ ਉੱਤੇ ਪ੍ਰਦਰਸ਼ਨ ਕੀਤੇ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਰਕਾਰ ਉਲਟੇ ਬਿਆਨ ਦੇਣੇ ਸ਼ੁਰੂ ਕਰ ਦਿੰਦੀ ਹੈ ਕਿ ਆਪ ਜਿਹੜੀ ਇਹਨਾਂ ਦੀ ਇੱਕ ਪਾਰਟੀ ਹੈਗੀ ਆ, ਆਪੋਜੀਸ਼ਨ ਪਾਰਟੀ ਹੈਗੀ ਆ, ਆਖੇ ਜੀ ਇਹ ਜਿਹੜੇ ਹੈਗੇ ਆ ਇਹ ਪਾਕਿਸਤਾਨ ਕਾ ਸਾਥ ਦੇਤੇ ਆ। ਬੜਾ ਸੌਖਾ ਕੰਮ ਹੈਗਾ। ਸਵਾਲ ਤਾਂ ਇਹ ਹੈ ਕਿ ਦੱਸਣ, ਸਾਰੀ ਬਾਗਡੋਰ ਤਾਂ ਇਹਨਾਂ ਦੇ ਹੱਥ ਦੇ ਵਿੱਚ ਹੈਗੀ ਆ। ਅੱਜ ਦੂਜੀ ਪਾਰਟੀ ਦਾ, ਆਪੋਜੀਸ਼ਨ ਪਾਰਟੀ ਦਾ ਨੇਤਾ ਜਿਹੜਾ, ਉਹ ਕੀ ਜਿਹੜੀ ਹੈਗੀ ਆ ਮਦਦ ਕਰ ਲੂਗਾ ਪਾਕਿਸਤਾਨ ਦੀ? ਉਹਦੇ ਹੱਥ 'ਚ ਕੀ ਹੈਗਾ? ਉਹਦੇ ਹੱਥ 'ਚ ਕੋਈ ਡਿਫੈਂਸ ਨਹੀਂ, ਉਹਦੇ ਕੋਈ ਫੋਰਨ ਮਿਨਿਸਟਰੀ ਨਹੀਂ ਹੱਥ ਦੇ ਵਿੱਚ, ਉਹਦੇ ਹੱਥ ਦੇ ਵਿੱਚ ਕੋਈ ਜਿਹੜਾ ਹੈਗਾ ਪ੍ਰਾਈਮ ਮਿਨਿਸਟਰਸ਼ਿਪ ਨਹੀਂ ਹੈਗੀ। ਇਹ ਐਵੇਂ ਇੱਕ ਜਿਹੜਾ ਹੈਗਾ ਉਲਟਾ ਚੋਰ ਕੋਤਵਾਲ ਕੋ ਡਾਂਟੇ, ਮਤਲਬ ਉਲਟਾ ਜਿਹੜਾ ਚੋਰ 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 ਕਰਨਾ ਸ਼ੁਰੂ ਕਰ ਦਿੰਦੇ ਆ। ਇਹ ਜਿਹੜਾ ਹੈਗਾ ਸਾਨੂੰ ਇਹਨਾਂ ਗੱਲਾਂ ਤੱਕ ਕੋਈ ਮਤਲਬ ਨਹੀਂ। ਸਾਨੂੰ ਮਤਲਬ ਇਸ ਗੱਲ ਨਾਲ ਹੈਗਾ ਕਿ ਜੇ ਸਾਡੀ ਅਰਦਾਸ ਨੂੰ ਵੀ ਤੁਸੀਂ ਪੂਰੀ ਨਹੀਂ ਹੋਣ ਦਿਓਗੇ ਤਾਂ ਇਹਦਾ ਮਤਲਬ ਤਾਂ ਇਹੀ ਹੈਗਾ ਕਿ ਇਹ ਸਿੱਧੀ ਘੱਟ ਗਿਣਤੀਆਂ ਦੇ ਉੱਤੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਦੇਸ਼ ਦੀ ਸਰਕਾਰ ਵੱਲੋਂ ਇੱਕ ਹਮਲਾ।
ਧਾਰਨੀ ਸਾਹਿਬ, ਮੇਰਾ ਆਖਰੀ ਸਵਾਲ ਹੈ, ਜੇ ਕਿਸੇ ਸਿਆਸੀ ਆਗੂ ਨੂੰ ਛਿੱਕ ਵੀ ਆ ਜਾਵੇ ਤਾਂ ਉਹ ਗੱਲ ਨੂੰ ਇੱਕ ਮੁੱਦਾ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਇਸ ਮੁੱਦੇ ਤੇ ਐਡਾ ਵੱਡਾ ਮੁੱਦਾ ਹੈ ਲਾ, ਸ਼ਰਧਾਲੂਆਂ ਦੇ ਮਨਾਂ ਨੂੰ ਠੇਸ ਲੱਗੀ ਹੈ, ਕਿਸੇ ਵੀ ਵੱਡੇ ਲੀਡਰ ਦਾ ਕੋਈ ਬਿਆਨ ਨਹੀਂ ਆਇਆ, ਈਵਨ ਕਿ ਸਰਕਾਰ ਦਾ ਵੀ ਕੋਈ ਬਿਆਨ ਨਹੀਂ ਆਇਆ, ਕਿਵੇਂ ਦੇਖਦੇ ਹੋ?
ਇਹ ਤਾਂ ਬੜਾ ਕਮਾਲ ਦੀ ਗੱਲ ਹੈ। ਦੇਖੋ, ਕਹਿੰਦੇ ਆ ਨਾ ਜੀ, ਇੱਕ ਚੁੱਪ ਸੌ ਸੁੱਖ, ਵੀ ਕੇਸਲ ਵੱਟ ਜੋ। ਆ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਆ, ਹੜ੍ਹ ਆਉਣ ਤੇ ਤੁਸੀਂ ਦੇਖਿਆ ਕਿ ਪ੍ਰਾਈਮ ਮਿਨਿਸਟਰ ਸਾਹਿਬ ਦਾ ਕੋਈ ਬਿਆਨ ਆਇਆ ਹੋਵੇ?
ਫਾਈਨਾਂਸ ਮਿਨਿਸਟਰ ਦਾ ਕੋਈ ਬਿਆਨ ਆਇਆ ਹੋਵੇ? ਅਖੀਰ ਦੇ ਵਿੱਚ ਆਏ, ਜਹਾਜ਼ ਦੇ ਵਿੱਚ ਗੇੜਾ ਦਿੱਤਾ, ਜਹਾਜ਼ ਦੇ ਵਿੱਚ ਗੇੜਾ ਦੇ ਕੇ ਉਹ ਊਂਠ ਦੇ ਮੂੰਹ 'ਚ ਜੀਰਾ ਸਿੱਟ ਕੇ ਆਪਣਾ ਪਾਰ ਗਏ, ਠੀਕ ਹੈ। ਉਹ ਚਲੇ ਗਏ। ਜਿਹੜੇ ਪਿੱਛੇ ਲੀਡਰ ਬੈਠੇ ਸੀ, ਉਹਨਾਂ ਨੇ ਆਪਣੀਆਂ ਜਿਹੜੀਆਂ ਹੈਗੀਆਂ ਫਿਰ ਡਿਪਲੋਮੈਟਿਕ ਚਾਲਾਂ ਸ਼ੁਰੂ ਕੀਤੀਆਂ ਕਿ ਆਪਾਂ ਹੁਣ ਸ਼ਾਮ ਨੂੰ ਜਿਹੜੇ ਹੈਗੇ ਆ ਨਾ, ਜਿੰਨੇ ਆਪਣਾ ਡਿਬੇਟਾਂ ਹੈਗੀਆਂ, ਉਹਦੇ 'ਚ ਐਂ ਬੋਲਣਾ ਵੀ ਇਹ ਤਾਂ ਪਹਿਲੀ ਕਿਸ਼ਤ ਸੀ, ਬਾਕੀ ਦੀਆਂ ਆਉਣੀਆਂ। ਮਤਲਬ ਦੱਸੋ, ਇਹ ਮਤਲਬ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਝੂਠਾ ਕਰਦੇ ਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਾਂ ਇਹ ਲਫ਼ਜ਼ ਕਹੇ ਨਹੀਂ। ਉਹ ਅੱਗੇ 1800, 1600 ਰੁਪਈਆ ਕਿਸ਼ਤ, 1600 ਰੁਪਈਆ ਮੈਂ ਜਿਹੜਾ ਹੈਗਾ ਹੜ੍ਹ ਪ੍ਰਭਾਵ ਤੇ ਉਹਨਾਂ ਲੋਕਾਂ ਲਈ ਦਿੰਦਾ ਹੈਗਾ। ਜੋ ਵੀ ਉਹਨਾਂ ਨੇ ਬਾਕੀ ਚੀਜ਼ਾਂ ਰੱਖੀਆਂ, ਕਿੱਥੇ ਕਿਹਾ ਸੀ ਉਹਨਾਂ ਨੇ ਕਿ ਮੇਰੀ ਪਹਿਲੀ ਕਿਸ਼ਤ ਹੈ ਇਹ ਜਾਂ ਆਖਰੀ ਕਿਸ਼ਤ ਹੈ? ਐਵੇਂ ਇੱਕ ਇਹ ਜਿਹੜਾ ਹੈਗਾ ਨਾ, ਇੱਥੇ ਜਿਹੜੇ ਲੋਕ ਹੈਗੇ ਆ, ਹੁਣ ਦੇਣ ਇੱਥੇ ਬੀਜੇਪੀ ਵਾਲੇ ਜਿਹੜੇ ਇੰਨੇ ਲੋਕ ਹੈਗੇ ਆ, ਲਾਲਪੁਰਾ ਸਾਹਿਬ ਹੈ, ਆਪਣੇ ਆਪ ਨੂੰ ਬਹੁਤ ਵੱਡੇ ਗੁਰਸਿੱਖ ਔਰ ਵਿਦਵਾਨ ਕਹਾਉਂਦੇ ਹੈਗੇ ਆ ਸਿੱਖੀਜ਼ਮ ਦੇ, ਉਹ ਦੇਣ ਸਟੇਟਮੈਂਟ ਕਿ ਸਾਡਾ ਤਾਂ ਦੇਖੋ ਨਾ, ਇੱਕ ਮੁਸਲਮਾਨ ਨੂੰ ਤੁਸੀਂ ਅੱਜ ਤੇ ਜਾਣ ਤੇ ਅੱਜ ਤਾਈਂ ਕਦੇ ਬੰਦਿਸ਼ ਲੱਗੀ?
ਨਹੀਂ।
ਫਿਰ ਇਸੇ ਕਰਕੇ ਹੁਣ ਤੁਸੀਂ ਦੇਖ ਲਓ ਕਿ ਸਾਡੇ ਲਈ ਮਤਲਬ ਕੀ ਜਿਹੜੇ ਹੈਗੇ ਇਹਨਾਂ ਦੇ ਮਾਪਦੰਡ ਰੱਖੇ ਹੋਏ।
ਧਾਰਨੀ ਸਾਹਿਬ, ਮੈਂ ਵੈਸੇ ਸਵਾਲ ਤਾਂ ਲਾਸਟ ਗਿਆ ਸੀਗਾ, ਪਰ ਮੇਰੇ ਜ਼ਿਹਨ 'ਚ ਇੱਕ ਸਵਾਲ ਹੈ ਸਿੱਖ ਸੰਗਤ ਵੱਲੋਂ। ਤੁਸੀਂ Punjab ਦੇ ਸਾਡੇ ਨਾਮੀ ਵਕੀਲ ਹੋ, ਤੁਸੀਂ ਵੀ ਕੋਈ ਪੱਖ ਰੱਖੋਗੇ ਸਿੱਖ ਸੰਗਤ ਦਾ, ਜਿਵੇਂ ਇਸ ਨੂੰ ਲੈ ਕੇ ਕੋਈ ਲੀਗਲ ਤੌਰ ਤੇ ਕੋਈ ਕਾਰਵਾਈ ਕਰੋਗੇ?
ਦੇਖੋ, ਇਹਦੇ ਵਿੱਚ ਲੀਗਲ ਕਾਰਵਾਈ ਜਿਹੜੀ ਹੈਗੀ ਆ ਨਾ, ਜਿੱਥੇ ਤੱਕ ਫੋਰਨ ਮਿਨਿਸਟਰੀ ਦੀ ਗੱਲ ਹੈਗੀ ਹੈ, ਇਹ ਤਾਂ ਸਾਡੇ ਮੈਂਬਰ ਪਾਰਲੀਮੈਂਟ ਮੈਡਮ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਜਿਹੜਾ ਹੈਗਾ ਜਦੋਂ ਇਸ ਪਾਰਲੀਮੈਂਟ ਦੇ ਵਿੱਚ ਜਾਂ ਉਹਨਾਂ ਤੋਂ ਬਕਾਇਦਾ ਚਿੱਠੀ ਲਿਖਾ ਕੇ ਜਿਹੜੀ ਹੈਗੀ ਆ ਬਕਾਇਦਾ ਜਿਹੜੀ ਹੈਗੀ ਆ ਦਿੱਤੀ ਜਾਊਗੀ, ਤਾਂ ਕਿ ਉਹ ਜਿਹੜੀ ਕੁੰਭਕਰਨੀ ਨੀਂਦ ਆ ਉਹਨਾਂ ਦੇ ਮਾੜੀ ਮੋਟੀ ਜਿਹੜੀ ਹੈਗੀ ਆ ਜੂੰ ਸਰਕੇ।
ਧੰਨਵਾਦ ਜੀ। ਇਹ ਸਨ ਸੀਨੀਅਰ ਵਕੀਲ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜੋ ਇਹ ਮੰਦਭਾਗਾ ਫੈਸਲਾ ਸੁਣਾਇਆ ਗਿਆ, ਉਸ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਹਨ। Ajit WebTV ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ।